ਹਾਏ ਉਡਦੀ ਫਿਰਾਂ ਮੈਂ ਲਾ ਕੇ ਅੰਬਰੀਂ ਉਡਾਰੀਆਂ। ਹਾਏ ਉਡਦੀ ਫਿਰਾਂ ਮੈਂ ਲਾ ਕੇ ਅੰਬਰੀਂ ਉਡਾਰੀਆਂ, ਸੋਚਾਂ ਵਾਲੇ ਖੰਭ ਲਾ ਲਾ ਸਧਰਾਂ ਕੰਵਾਰੀਆਂ। ਹਾਏ ਨਿੱਤ ਜਾਗ ਜਾਗ ਮੈਨੂੰ ਨੀ ਜਗਾਉਣ ਨੀ ਚੰਦਰੀਆਂ, ਹੁਣ ਮੈਨੂੰ ਨੀਂਦਰਾਂ ਨਾ ਆਉਣ ਨੀ ਚੰਦਰੀਆਂ, ਹੁਣ ਮੈਨੂੰ ਨੀਂਦਰਾਂ ਨਾ ਆਉਣ ਨੀ ਚੰਦਰੀਆਂ। ਸਾਰੇ ਮੈਨੂੰ ਕਹਿਣ ਮੇਰੀ ਤੋਰ ਹੋਰ ਹੋ ਗਈ, ਅੱਥਰੀ ਜਵਾਨੀ ਤੇਰੀ ਮੂੰਹ ਜ਼ੋਰ ਹੋ ਗਈ। ਓ ਸਾਰੇ ਮੈਨੂੰ ਕਹਿਣ ਤੇਰੀ ਤੋਰ ਹੋਰ ਹੋ ਗਈ, ਅੱਥਰੀ ਜਵਾਨੀ ਤੇਰੀ ਮੂੰਹ ਜ਼ੋਰ ਹੋ ਗਈ। ਓ ਤੱਕ ਹੱਸਦੀ ਨੂੰ ਕਹਿਣ ਨਾ ਪਵਾੜੇ ਹੋਰ ਪੈਣ, ਤੱਕ ਹੱਸਦੀ ਨੂੰ ਕਹਿਣ ਨਾ ਪਵਾੜੇ ਹੋਰ ਪੈਣ, ਨਾ ਲੈ ਲੈ ਮੁੰਡਿਆਂ ਦਾ ਹੈ ਸਤਾਉਣ ਨੀ ਚੰਦਰੀਆਂ। ਹਾਏ ਹੁਣ ਮੈਨੂੰ ਨੀਂਦਰਾਂ ਨਾ ਆਉਣ ਨੀ ਚੰਦਰੀਆਂ, ਹੁਣ ਮੈਨੂੰ ਨੀਂਦਰਾਂ ਨਾ ਆਉਣ ਨੀ ਚੰਦਰੀਆਂ। ਹੁਣ ਮੇਰਾ ਜੀ ਲੱਗੇ ਸਖੀਆਂ ਦੇ ਵਿੱਚ ਨਾ, ਗੁੱਡੀਆਂ ਪਟੋਲਿਆਂ ਦੀ ਰਹੀ ਕੋਈ ਖਿੱਚ ਨਾ। ਓ ਹੁਣ ਮੇਰਾ ਜੀ ਲੱਗੇ ਸਖੀਆਂ ਦੇ ਵਿੱਚ ਨਾ, ਗੁੱਡੀਆਂ ਪਟੋਲਿਆਂ ਦੀ ਰਹੀ ਕੋਈ ਖਿੱਚ ਨਾ। ਜਦ ਸ਼ੀਸ਼ੇ ਵਿੱਚ ਤੱਕਾਂ ਝੁਕ ਝੁਕ ਜਾਣ ਅੱਖਾਂ, ਜਦ ਸ਼ੀਸ਼ੇ ਵਿੱਚ ਤੱਕਾਂ ਝੁਕ ਝੁਕ ਜਾਣ ਅੱਖਾਂ, ਵੇਖ ਖੁਦ ਨੂੰ ਹੀ ਜਾਵੇ ਸ਼ਰਮਾਉਣ ਨੀ ਚੰਦਰੀਆਂ। ਹੁਣ ਮੈਨੂੰ ਨੀਂਦਰਾਂ ਨਾ ਆਉਣ ਨੀ ਚੰਦਰੀਆਂ। ਹਾਏ ਹੁਣ ਮੈਨੂੰ ਨੀਂਦਰਾਂ ਨਾ ਆਉਣ ਨੀ ਚੰਦਰੀਆਂ। ਉਡਦੀ ਫਿਰਾਂ ਮੈਂ ਲਾ ਕੇ ਅੰਬਰੀਂ ਉਡਾਰੀਆਂ। ਵੇਖੇ ਆਉਂਦੀ ਜਾਂਦੀ ਨੂੰ ਆਜ਼ਾਦ ਘੂਰ ਘੂਰ ਸੀ, ਇਹਦੇ ਵਿੱਚ ਰਾਜ ਕੋਈ ਹੋਊਗਾ ਜ਼ਰੂਰ ਨੀ। ਓ ਵੇਖੇ ਆਉਂਦੀ ਜਾਂਦੀ ਨੂੰ ਜੋ ਆਜ਼ਾਦ ਘੂਰ ਘੂਰ ਨੀ, ਇਹਦੇ ਵਿੱਚ ਰਾਜ ਕੋਈ ਹੋਊਗਾ ਜ਼ਰੂਰ ਨੀ। ਹਾਏ ਚੱਬੇ ਵਾਲੇ ਦੀ ਸਮਝ ਮੈਨੂੰ ਆਈ ਨਾ ਸਮਝ, ਓ ਚੱਬੇ ਵਾਲੇ ਦੀ ਰਮਜ਼ ਮੈਨੂੰ ਆਈ ਨਾ ਸਮਝ। ਸੋਚਾਂ ਹਰ ਵੇਲੇ ਮੈਨੂੰ ਇਹ ਸਤਾਉਣ ਨੀ ਚੰਦਰੀਆਂ।
ਹਾਏ ਹੁਣ ਮੈਨੂੰ ਨੀਂਦਰਾਂ ਨਾ ਆਉਣ ਨੀ ਚੰਦਰੀਆਂ, ਹੁਣ ਮੈਨੂੰ ਨੀਂਦਰਾਂ ਨਾ ਆਉਣ ਨੀ ਚੰਦਰੀਆਂ। ਓ ਉਡਦੀ ਫਿਰਾਂ ਮੈਂ ਲਾ ਕੇ ਅੰਬਰੀਂ ਉਡਾਰੀਆਂ, ਸੋਚਾਂ ਵਾਲੇ ਖੰਭ ਲਾ ਲਾ ਸਧਰਾਂ ਕੰਵਾਰੀਆਂ। ਓ ਨਿੱਤ ਜਾਗ ਜਾਗ ਮੈਨੂੰ ਵੀ ਜਗਾਉਣ ਨੀ ਚੰਦਰੀਆਂ, ਹੁਣ ਮੈਨੂੰ ਨੀਂਦਰਾਂ ਨਾ ਆਉਣ ਨੀ ਚੰਦਰੀਆਂ, ਹੁਣ ਮੈਨੂੰ ਨੀਂਦਰਾਂ ਨਾ ਆਉਣ ਨੀ ਚੰਦਰੀਆਂ। ਹਾਏ ਹੁਣ ਮੈਨੂੰ ਨੀਂਦਰਾਂ ਨਾ ਆਉਣ ਨੀ ਚੰਦਰੀਆਂ।